ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਾਂਤੀ ਦੇ ਪੁੰਜ ਨੇ। ਮਹਾਰਾਜ ਸੱਚੇ ਪਾਤਸ਼ਾਹ ਦੇ ਅੰਦਰ ਕੋਈ ਲੋਭ ਨਹੀਂ, ਲੋਭ ਹੈ ਤੇ ਇੱਕ ਪਰਮਾਤਮਾ ਦੇ ਨਾਮ ਦਾ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਲਾਹੌਰ ਬੁਲਾ ਕੇ ਤੱਤੀ ਤਵੀ ਤੇ ਬਿਠਾਇਆ ਗਿਆ, ਸਾਈਂ ਮੀਆਂ ਮੀਰ ਉੱਥੇ ਵੀ ਪਹੁੰਚਿਆ, ਗੁਰਮੁਖੋ ਯਾਦ ਰੱਖਿਆ। ਪਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਵੇਖ ਕੇ ਜਦੋਂ ਥੱਲੇ ਅੱਗ ਬਾਲੀ ਜਾ ਰਹੀ ਹੈ, ਸੀਹ ਦੇ ਵਿੱਚ ਗਰਮ ਰੇਤਾ ਪਾਇਆ ਜਾ ਰਿਹਾ ਹੈ, ਪਰ ਪਿਆਰਿਓ ਉੱਥੇ ਕਹਿੰਦੇ ਨੇ ਜਿਹੜੇ ਰੇਤਾ ਪਾ ਰਹੇ ਨੇ ਗੁਰਮੁਖੋ ਉਹ ਵੀ ਗਰਮ ਨੇ, ਬਾਦਸ਼ਾਹ ਵੀ ਗਰਮ ਹੈ, ਰੇਤਾ ਵੀ ਗਰਮ ਹੈ, ਥੱਲੋਂ ਅੱਗ ਵੀ ਗਰਮ ਹੈ ਤੇ ਬਾਹਰ ਚਾਰ ਸਵੇਰੋਂ ਜੇਠ ਦਾ ਮਹੀਨਾ ਵੀ ਗਰਮ ਹੈ। ਚਾਰ ਪਾਸਿਓਂ ਗਰਮੀ ਗਰਮੀ ਹੈ, ਪਰ ਇੱਕ ਸ਼ਾਂਤੀ ਦੇ ਪੁੰਜ ਨੇ ਤੇ ਕੇਵਲ ਤਾਂ ਕੇਵਲ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਮਹਾਰਾਜ ਸੱਚੇ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਨੇ, ਸਾਈਂ ਮੀਆਂ ਮੀਰ ਆਇਆ, ਉਹਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਉਹਨੇ ਵੇਖਿਆ ਇਹ ਕੀ ਮਾਜਰਾ ਹੈ, ਰੋਣ ਲੱਗ ਪਿਆ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਸਾਈਂ ਮੀਆਂ ਮੀਰ, ਇਹ ਰੋਣ ਦਾ ਟਾਈਮ ਨਹੀਂ ਹੈਗਾ।